ਮਨ ਲੋਚੈ ਬੁਰਿਆਈਆਂ, ਮਨ ਕਦੇ ਨਹੀਂ ਚਾਹੁੰਦਾ ਭਗਤੀ ਕਰੀਏ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਤੁਸੀਂ ਔਰ ਮੈਂ, ਅੱਜ ਸਾਡੇ ਚੋਂ ਕਿਹੜਾ ਬੰਦਾ ਹੈ ਜਿਹੜਾ ਘਰੋਂ ਤੁਰਨ ਲੱਗਾ ਕਵੇ, ਚੱਲ ਮਨਾ ਗੁਰਦੁਆਰੇ ਚੱਲੀਏ? ਅਸੀਂ ਮਨ ਨੂੰ ਨਹੀਂ ਕਹਿੰਦੇ, ਪਹਿਲਾਂ ਕਿਸੇ ਗੱਪੀ ਜੇ ਬੰਦੇ ਨੂੰ ਫੋਨ ਕਰਦੇ ਆ, ਉਹ ਗੁਰਦੁਆਰੇ ਚੱਲਣਾ ਹੀ? ਉਹ ਕਹਿੰਦਾ ਜਾਣਾ ਤਾਂ ਨਹੀਂ ਸੀ, ਤੂੰ ਕਹਿੰਦਾ ਤੇ ਚੱਲ ਪੈਨੇ ਆ। ਹੁਣ ਇਹ ਦੱਸੋ ਵੀ ਇਹ ਜਿਹੜੀ ਜ਼ਬਰਦਸਤੀ ਰਾਈਡ ਹੈ, ਇਹ ਕਿਹੜੀ ਭਗਤੀ ਕਰਾਏਗੀ ਸਾਡੇ ਕੋਲ? ਸਤਿਗੁਰੂ ਨੇ ਸਮਝਾਇਆ ਹੈ, ਕਬੀਰ ਸਾਧੂ ਕੋ ਮਿਲਣੇ ਜਾਈਏ, ਸਾਥ ਨਾ ਲੀਜੈ ਕੋਏ। ਜੇ ਆਉਣਾ ਹੈ ਤੇ ਆਪਣੇ ਮਨ ਨੂੰ ਕਹੋ ਕਿ ਚੱਲ ਮਨਾ ਗੁਰ।